ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਹੁਕਮੀ ਉੱਤਮ ਨੀਚ, ਹੁਕਮੀ ਉੱਤਮ, ਹੁਕਮ ਲਿਖ ਦੁਖ ਸੁਖ ਪਾਈਐ। ਹੁਕਮ ਲਿਖ
ਲਿਖ ਦੁਖ ਸੁਖ ਪਾਈਐ।
ਹੁਕਮੀ ਉੱਤਮ ਨੀਚ, ਹੁਕਮੀ ਉੱਤਮ ਨੀਚ।
ਹੁਕਮੀ ਉੱਤਮ ਨੀਚ, ਹੁਕਮੀ ਉੱਤਮ ਨੀਚ।
ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮ ਲਿਖ
ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼, ਇਕ ਨਾ ਹੁਕਮੀ ਬਖਸ਼ੀਸ਼।
ਇਕ ਨਾ ਹੁਕਮੀ ਬਖਸ਼ੀਸ਼, ਇਕ ਨਾ ਹੁਕਮੀ ਬਖਸ਼ੀਸ਼।
ਇਕ ਹੁਕਮੀ ਸਦਾ ਭਵਾਈਐ, ਇਕ ਹੁਕਮੀ ਸਦਾ ਭਵਾਈਐ, ਇਕ
ਹੁਕਮੀ ਸਦਾ ਭਵਾਈਐ, ਇਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ।
ਹਾਂ, ਹੁਕਮੈ ਅੰਦਰ ਸਭ ਕੋ, ਹੁਕਮੈ
ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ।
ਨਾਨਕ ਹੁਕਮੈ ਜੇ ਬੁਝੈ, ਨਾਨਕ
ਹੁਕਮੈ ਜੇ ਬੁਝੈ, ਹੁਕਮੈ ਜੇ ਬੁਝੈ, ਨਾਨਕ ਹੁਕਮੈ ਜੇ ਬੁਝੈ।
ਨਾਨਕ ਤਾ ਹਉਮੈ ਕਹੈ ਨ ਕੋਏ, ਤਾ ਹਉਮੈ ਕਹੈ ਨ ਕੋਏ।
ਤਾ ਹਉਮੈ ਕਹੈ ਨ ਕੋਏ, ਹਉਮੈ ਕਹੈ ਨ ਕੋਏ।
ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ
ਹੋਈਐ।
ਕਿਵ ਕੂੜੈ
ਟੁੱਟੈ ਪਾਲ,
ਕਿਵ ਕੂੜੈ
ਟੁੱਟੈ ਪਾਲ।
ਹੁਕਮ ਰਜ਼ਾਈ ਚੱਲਣਾ,
ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾ, ਨਾਨਕ ਲਿਖਿਆ ਨਾਲ, ਕਿਵ ਸਚਿਆਰਾ
ਹੋਈਐ।
ਅਗਲੀ ਪੰਕਤੀ ਆਂਦੀ ਹੈ, ਹੁਕਮੀ ਉੱਤਮ ਨੀਚ। ਵਿਰਲਾ ਮਨ ਨੂੰ ਸਮਝ ਆ ਰਹੀ ਹੈ, ਜੇ ਰੱਬ ਦੀ ਰਜ਼ਾ ਹੁਕਮ ਨਹੀਂ ਅਨੁਸਾਰ ਜੀਵੋ ਤਾਂ ਉੱਤਮ ਬਣਦੇ ਹਾਂ, ਅਦਰਵਾਈਜ਼ ਨੀਚ ਬਣਦੇ ਹਾਂ। ਉੱਤਮ ਸੇ ਦਰ ਉੱਤਮ ਕਹੀਏ ਨੀਚ ਕਰਮ ਬੈਰੋਏ। ਜਿਹਨੇ ਨੀਚ ਖਿਆਲਾਂ ਨੂੰ ਫੋਲੋ ਕੀਤਾ ਉਹ ਨੀਚ ਰੋਂਦਾ ਰਹੇਗਾ, ਹਮੇਸ਼ਾ ਦੁਖੀ ਦੁਖੀ ਰਹੇਗਾ। ਜਿਹੜਾ ਉੱਤਮ ਦਰ ਨਾਲ ਜੁੜ ਜਾਏਗਾ, ਉੱਤਮ ਸੇ ਦਰ ਉੱਤਮ ਕਹੀਏ ਨੀਚ ਕਰਮ ਬੈਰੋਏ। ਵਿਰਲਾ ਮਨ ਨੂੰ ਨਾ ਇਹ ਗੱਲ ਸਮਝ ਆਉਂਦੀ ਹੈ, ਹੁਕਮ ਲਿਖ, ਮੇਰਾ ਮਨ ਹੁਕਮ ਲਿਖਦਾ ਹੈ, ਹੁਣ ਸਤਿਗੁਰ ਜੀ ਨੂੰ ਪੁੱਛ ਕੇ ਲਿਖ ਲੈ, ਸਤਿਗੁਰ ਤੈਨੂੰ ਲੇਖਾ ਲਿਖਣਾ ਸਿਖਾ ਦੇਗਾ। ਤੂੰ ਜਿਹੜਾ ਲੇਖਾ ਲਿਖਣਾ ਹੈ, ਮਨ ਤੂੰ ਕਿਆ ਲੇਖਾ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ। ਸੋ ਜੇ ਤੂੰ ਆਪਣਾ ਰੱਬ ਜੀ ਸਤਿਗੁਰ ਦੀ ਮੱਤ ਦੇ ਅਨੁਸਾਰ ਲੇਖਾ ਲਿਖਦਾ ਹੈ ਤਾਂ ਫਿਰ ਔਖੀ ਘੜੀ ਨਾ ਦੇਖਣ ਦੇ, ਫਿਰ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਪਰ ਜੇ ਤੂੰ ਤਾਂ ਕੀ ਹੋਏਗਾ, ਜੇ ਉਹ ਲੇਖਾ ਕੋਈ ਨਾ ਪੁੱਛੇ ਵਾਲੀ ਅਵਸਥਾ ਬਣ ਜਾਏ ਔਰ ਸਤਿਗੁਰ ਦੇ ਅਨੁਸਾਰ ਲੇਖਾ ਲਿਖਣਾ ਆ ਜਾਏ, ਵਿਕਾਰ ਜਮ ਤੇਰੇ ਕੋਲੋਂ ਟੈਕਸ ਜਗਾਤੀ ਨਹੀਂ ਮੰਗਦੇ ਨੇ, ਤਾਂ ਲੇਖਾ ਨਹੀਂ ਪੈਂਦਾ, ਮੀਨਸ ਔਖੀ ਘੜੀ ਫੇਸ ਨਹੀਂ ਕਰਨੀ ਪੈਂਦੀ, ਮੰਦੇ ਵਿਕਾਰਾਂ ਵਾਲੀ ਗੇਮ ਤੋਂ ਛੁੱਟ ਜਾਂਦੇ ਆ, ਤਾਂ ਪ੍ਰਾਪਤ ਹੁੰਦਾ ਸੁੱਖ। ਅਦਰਵਾਈਜ਼ ਰੱਬੀ ਵਿਛੋੜਾ ਗੁਰਬਾਣੀ ਅਨੁਸਾਰ ਦੁੱਖ। ਹੁਕਮ ਲਿਖ ਦੁੱਖ ਸੁੱਖ ਪਾਈਐ। ਕਿਹਨੂੰ ਸਮਝਾਇਆ ਜਾ ਰਿਹਾ? ਜਿਹੜਾ ਮਨ ਕੂੜਿਆਰ ਤੋਂ ਸਚਿਆਰ ਬਣਨਾ ਚਾਹੁੰਦਾ ਹੈ। ਸਚਿਆਰ ਬਣਨ ਦੀ ਤਾਂਘ ਵਾਲਾ ਵਿਰਲਾ ਮਨ ਨੂੰ ਇਹ ਗੱਲ ਸਮਝ ਆ ਰਹੀ ਹੈ। ਇਹ ਗੱਲ ਮੈਨੂੰ ਬਾਰ-ਬਾਰ ਕਰਨੀ ਪਏਗੀ ਅਠੱਤੀ ਪੌੜੀਆਂ ਵਿੱਚ। ਕਿਹਨੂੰ ਸਮਝਾਇਆ ਜਾ ਰਿਹਾ ਹੈ?
ਅਸੀਂ ਹਮੇਸ਼ਾ ਠੇਕਾ ਚੁੱਕਿਆ ਦੂਜਿਆਂ ਨੂੰ ਸਮਝਾਉਣ ਦਾ। ਆਪਣੇ ਭਾਂਡੇ ਵਿਕੇ ਹੋਏ ਨੇ, ਆਪਣੀ ਨਈਆ ਡੁੱਬੀ ਹੋਈ ਹੈ। ਨੀਚ ਤੋਂ ਉੱਤਮ ਰਜ਼ਾ ਅਧੀਨ ਬਣ ਸਕਦੇ ਹਾਂ, ਵਰਨਾ ਦੁੱਖ ਪ੍ਰਾਪਤ ਹੁੰਦਾ ਹੈ। ਹੁਣ ਜੇ ਮੈਂ ਉਹ ਹੁਕਮ ਸਮਝ ਲਾਂ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰੱਖ ਕੰਠ ਪਰੋਏ। ਇਹ ਸਾਰੀ ਖੇਡ ਮੈਨੂੰ ਨਵੀਂ ਸ੍ਰਿਸ਼ਟੀ ਸਾਜਨ ਬਾਰੇ ਦੱਸ ਦਿੱਤਾ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਉਚਾਰਨ ਐਸੇ ਨਹੀਂ ਕਰਾਂਗੇ, ਹੁਕਮ ਲਿਖ ਦੁੱਖ ਸੁੱਖ ਪਾਈਐ, ਇਸ ਤਰ੍ਹਾਂ ਉਚਾਰਨ ਨਹੀਂ ਕਰਾਂਗੇ। ਬੜੇ ਸਾਲ ਕੀਤਾ ਸੀ, ਚਾਲੀ ਸਾਲ ਕਰਦੇ ਰਹੇ। ਹੁਣ ਚਿੱਤ ਕਰਦਾ ਹੈ ਗੁਰੂ ਪਾਤਸ਼ਾਹ ਆਪ ਜੀ ਤੇ ਸਮਝਾ ਰਹੇ ਹੋ, ਹੁਕਮ ਲਿਖ ਦੁੱਖ ਸੁੱਖ ਪਾਈਐ, ਇੰਝ ਉਚਾਰਨ ਕਰਿਆ ਕਰ। ਤੂੰ ਛੇਤੀ ਛੇਤੀ ਉਚਾਰਨ ਕਰਦਾ ਨਾ, ਤੇਰਾ ਸਹਿਜ ਗੁਆਚ ਜਾਂਦਾ ਹੈ। ਸਹਿਜ ਸਿੱਖਣਾ ਹੈ ਨਾ, ਸਲੋਲੀ ਸਲੋਲੀ, ਸਹਿਜੇ ਸਹਿਜੇ ਮਿਠਾਸ ਨਾਲ ਬਾਣੀ ਪੜ੍ਹਿਆ ਕਰ। ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ, ਜੈਸੇ ਤਤ ਨਾ ਜਾਈ। ਹੁਣ ਇਸ ਰਜ਼ਾ ਹੁਕਮ ਅਨੁਸਾਰ ਜੀਣ ਨਾਲ ਨੀਚ ਕਰਮ ਵਾਲੇ ਦੁੱਖ ਨਹੀਂ ਲੱਗਦੇ ਨੇ ਅਤੇ ਊਚ ਬਣ ਕੇ ਸੁੱਖ ਪ੍ਰਾਪਤ ਹੁੰਦਾ ਹੈ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਨਾ ਪਲੂਰਲ ਹੈ। ਅੱਗੇ ਫਿਰ ਇੱਕ ਜਿਹੜਾ ਆਏਗਾ, ਉਸ ਇੱਕ ਦੇ ਕੱਕੇ ਨੂੰ ਸਿਹਾਰੀ ਜਦੋਂ ਲਗਾਈ ਗਈ ਹੈ, ਈਚ ਇੰਡੀਵਿਜੂਅਲ ਪਲੂਰਲ, ਦੁਨੀਆ ਮੇਂ ਜੋ ਕੋਈ ਵੀ ਹੋਂਗੇ। ਸੋ ਇਹ ਇਹਦੇ ਵਿੱਚ ਕਹਿ ਰਹੇ ਇੱਕ ਨਾ ਹੁਕਮੀ ਬਖਸ਼ੀਸ਼। ਵਿਰਲਾ ਮਨ ਨੂੰ ਸਮਝ ਆ ਰਹੀ ਹੈ, ਬਖਸ਼ੀਸ਼ ਕਹਿੰਦੇ ਨੇ ਰੱਬ ਜੀ ਦੀ ਮੱਤ, ਗ੍ਰੇਸ, ਕਿਰਪਾ ਵਾਲੀ ਤਤ ਗਿਆਨ ਨੂੰ, ਵਿਵੇਕ ਬੁੱਧੀ ਨੂੰ ਪ੍ਰਾਪਤ ਕਰਨਾ। ਬਖਸ਼ਿਸ਼ ਪ੍ਰਾਪਤ ਕੌਣ ਕਰੇਗਾ? ਜਿਹੜਾ ਕੂੜ ਛੱਡਣਾ ਚਾਹੁੰਦਾ ਹੈ। ਅਦਰਵਾਈਜ਼ ਰੱਬ ਜੀ ਦੀ ਗੁਰਪ੍ਰਸਾਦ ਦੀ ਗ੍ਰੇਸ ਦੀ ਕਿਰਪਾ ਦੀ ਬਾਰਿਸ਼ ਤੇ ਹਰ ਵੇਲੇ ਹੋ ਰਹੀ ਹੈ, ਲੇਕਿਨ ਅਸੀਂ ਆਪਣੇ ਭਾਂਡੇ ਵਿੱਚ ਇਹਨੂੰ ਪਵਾਉਂਦੇ ਹਾਂ, ਖਰਾਬ ਹੋ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ। ਐਵੇਂ ਹੀ ਤੂੰ ਪਵਾ ਲੇਗਾ, ਇਹ ਦੁੱਧ ਵੀ ਖਰਾਬ ਹੋ ਜਾਏਗਾ। ਦੁੱਧ ਵਾਸਤੇ ਤੇਰਾ ਭਾਂਡਾ ਸਾਫ਼ ਹੋਣਾ ਚਾਹੀਦਾ ਹੈ।
ਪਰ ਭਾਂਡਾ ਸਾਫ਼ ਕਿਵੇਂ ਕਰਾਂਗਾ? ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਵਸੀ ਮੀਨਸ ਜਿਹੜਾ ਉਹਨੂੰ ਪਾਏਗਾ ਨਹੀਂ ਹੈ ਇਹਦੇ ਅਰਥ। ਭਾਵਸੀ ਦਾ ਮਤਲਬ ਹੈ ਉਹਨੂੰ ਪਾਉਂਦਾ ਹੀ ਹੈ ਓਨਲੀ ਜੇ ਭਾਂਡਾ ਅੱਛਾ ਹੋਏ। ਸੀ ਦੇ ਮੀਨਿੰਗਸ ਗ੍ਰਾਮਰ ਅਨੁਸਾਰ ਫਿਊਚਰ ਟੈਂਸ ਵਿੱਚ ਨਹੀਂ ਕਰਾਂਗੇ। ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਏ ਸੀ, ਬਾਹਰ ਸੇ ਪਾਣੀ ਸੇ ਧੋਨੇ ਸੇ ਅੱਛਾ ਨਹੀਂ ਹੋਤਾ ਹੈ। ਉਹ ਤੇ ਸੋਚਾ ਸੋਚ ਪਹਿਲਾਂ ਹੀ ਸਾਨੂੰ ਸਮਝਾ ਦਿੱਤਾ, ਸੋਚਾ ਸੋਚ ਨਾ ਹੋਵੇ ਜੇ ਸੋਚੀ ਲਖਵਾਰ। ਜਿਨ੍ਹਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਉਹ ਇਸ਼ਨਾਨ ਨੂੰ ਪਵਿੱਤਰਤਾ ਨਹੀਂ ਸਮਝਦੇ ਨੇ, ਬਾਹਰਲੇ ਇਸ਼ਨਾਨ ਨੂੰ। ਸੁੱਚੇ ਨਾ ਆਖੀਏ ਬੈਨ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਉਹ ਅੰਦਰ ਦੇ ਇਸ਼ਨਾਨ ਨੂੰ ਪਵਿੱਤਰਤਾ ਸਮਝਦੇ ਨੇ ਕਿਉਂਕਿ ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਸਨਾ ਹੋ ਜਾਂਦੀ ਹੈ ਉਹਨਾਂ ਦੀ। ਤੇ ਫਿਰ ਉਹ ਤੀਰਥਾਂ ਤੇ ਨਹਾਣ ਵੀ ਨਹੀਂ ਜਾਂਦੇ ਨੇ। ਉਹ ਬਖਸ਼ੀਸ਼ ਦਾ ਮਾਇਨਾ ਗੁਰਬਾਣੀ ਅਨੁਸਾਰ ਸਮਝਾਂਗੇ। ਉਹਨਾਂ ਦੀ ਬਾਰਿਸ਼ ਤੇ ਆਲਰੇਡੀ ਬਖਸ਼ਿਸ਼ ਵਾਲੀ ਬਾਰਿਸ਼ ਤੇ ਹੋ ਰਹੀ ਹੈ, ਮੈਨੂੰ ਭਾਂਡਾ ਸਿੱਧਾ ਕਰਨਾ ਹੈ। ਇਹਦਾ ਮਤਲਬ ਜ਼ਿੰਮੇਵਾਰੀ, responsibility comes on my shoulders. ਲੇਕਿਨ ਮੈਂ ਆਪਣੇ ਸ਼ੋਲਡਰਸ ਤੇ ਲੈਣਾ ਨਹੀਂ ਸੀ ਚਾਹੁੰਦਾ, ਇਸ ਕਰਕੇ ਮੈਂ ਸਾਰੀ ਉਮਰ ਇਹ ਕਹਿੰਦਾ ਰਿਹਾ ਰੱਬ ਜੀ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ ਤਾਂ ਸਿੱਧੇ ਪਾਸੇ ਪਾ ਲੈਣਗੇ। ਕਿਤਨਾ ਜ਼ਬਰਦਸਤ ਮੇਰੀ ਚਾਲਾਕੀ, ਚਤਰਾਈ, ਐਸਕੇਪਿਜ਼ਮ। ਇੱਕ ਤੋਂ ਚੋਰੀ, ਉੱਪਰ ਸੇ ਸੀਨਾ ਜੋਰੀ। ਇਹਨੂੰ ਕਹਿੰਦੇ ਨੇ ਯਮਲਾ ਜੱਟ। ਜਦੋਂ ਯਮਲੇ ਜੱਟ ਨੂੰ ਇਸ ਪਾਸੋਂ ਕੋਈ ਸੱਚ ਸੁਣਾ ਰਿਹਾ ਹੋਏ ਨਾ, ਉਹ ਕਹਿੰਦਾ ਮੈਨੂੰ ਅੰਦਰੋਂ ਸੁਣਾਈ ਕੋਈ ਨਹੀਂ ਦਿੰਦਾ। ਵਾਹ, ਐਜ਼ੀ ਮੈਂ ਸੁਣਿਆ ਹੀ ਨਹੀਂ। ਜਿਹੜਾ ਸੱਚ ਨੂੰ ਸੁਣ ਕੇ ਇਗਨੋਰ ਕਰ ਦੇਣਾ ਔਰ ਸੱਚ ਸੁਣੇ ਨਾ ਔਰ ਸੱਚ ਬੋਲੇ ਨਾ, ਸੱਚ ਉਹਨੂੰ ਨਜ਼ਰ ਨਾ ਆਉਂਦਾ ਹੋਵੇ, ਉਸ ਮਨ ਦੀ ਅਵਸਥਾ ਵਾਲੇ ਨੂੰ ਅੰਨਾ ਕਹਿੰਦੇ ਨੇ, ਮਾਇਆਧਾਰੀ ਕਹਿੰਦੇ ਨੇ। ਮਾਇਆਧਾਰੀ ਪੈਸੇ ਵਾਲੇ ਨੂੰ ਨਹੀਂ ਕਹਿੰਦੇ ਨੇ। ਗੁਰਬਾਣੀ ਅਨੁਸਾਰ ਮਾਇਆਧਾਰੀ ਕੌਣ ਹੈ? ਮਾਇਆਧਾਰੀ ਅਤ ਅੰਨਾ ਬੋਲਾ। ਕੌਣ? ਜਿਹੜਾ ਯਮਲਾ ਬਣਿਆ ਹੋਇਆ, ਮੈਂ ਸੁਣਨਾ ਹੀ ਨਹੀਂ ਸੱਚ। ਹੁਕਮੀ ਇੱਕ ਨਾ ਹੁਕਮੀ ਬਖਸ਼ੀਸ਼, ਹੁਕਮ ਨਿਯਮ ਰਜ਼ਾ ਅਨੁਸਾਰ ਮੇਰਾ ਮਨ ਜੇ ਰਹਿਣਾ ਚਾਹੁੰਦਾ ਹੈ, ਪਹਿਲੀ ਪੌੜੀ ਹੁਕਮ ਰਜ਼ਾਈ ਚੱਲਣਾ, ਉਸ ਨੂੰ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਜਿਸ ਜਿਸ ਨੂੰ ਬਖਸ਼ਿਸ਼ ਪ੍ਰਾਪਤ ਹੁੰਦੀ ਹੈ, ਉਹਨਾਂ ਨਾਲ ਸ਼ਰਤ ਇਹ ਲੱਗੀ ਰਹਿੰਦੀ ਹੈ ਕਿ ਰਜ਼ਾ ਹੁਕਮ ਨਿਯਮ ਸਿਸਟਮ ਭਾਣੇ ਅੰਦਰ ਰਿਹਾ ਕਰ, ਅਧੀਨ ਉਹਦੇ ਰਿਹਾ ਕਰ। ਇੱਕ ਨਾ ਹੁਕਮ ਬਖਸ਼ਿਸ਼, ਅਦਰਵਾਈਜ਼ ਇੱਕ ਹੁਕਮੀ ਸਦਾ ਪਵਾਈਆਂ। ਇੱਕ ਕੁਦਰਤ ਦੇ ਨਿਯਮ ਵਿੱਚ ਇਹ ਕੀ ਕਰਦੇ ਨੇ, ਰੱਬ ਜੀ ਦੇ ਲਾਸ ਦੇ ਉਲਟ ਚੱਲਦੇ ਨੇ, ਤਾਂ ਉਹ ਭੌਂਦੇ ਭਟਕਦੇ ਰਹਿੰਦੇ ਹਨ।
See the difference, contrast. ਇੱਕ ਥਿਉਰੀ ਕਹਿ ਰਹੀ ਹੈ तुमने अगर ਕੀੜੀ मारी है तो फिर तुम्हारा पाप हो गया और इसका कर्म का फल तुमको अगले जन्म मिलेगा। ਇਹ ਕਹਿ ਰਹੇ ਨੇ ਗੁਰੂ ਪਾਤਸ਼ਾਹ। ਕਹਿੰਦੇ ਨੇ ਜੇ ਤੂੰ ਹੁਕਮ ਨਿਯਮ ਸਿਸਟਮ ਵਿੱਚ ਨਹੀਂ ਹੈ, ਅੱਜ ਹੁਣੇ ਹੀ ਪਾਉਂਦਾ ਪਿਆ ਹੈ। ਮਰਨ ਤੋਂ ਬਾਅਦ ਚੁਰਾਸੀ ਲੱਖਾਂ ਜੂਨਾਂ ਚ ਜਾਏਗਾ ਜਾਂ ਨਹੀਂ ਜਾਏਗਾ? ਹੁਣੇ ਹੀ। ਜਿਹੜੇ ਤੂੰ ਜਨਮ ਮਰਨ ਦੀ ਸੋਚਣੀ ਚ ਪਿਆ ਨਾ, ਇਹੀ ਤੇ ਕੱਟਣਾ ਹੈ ਜੀਂਦੇ ਜੀ, ਜਿਉਂਦਿਆਂ ਮੁਕਤੀ। ਹੁਣ ਕਹਿੰਦੇ ਨੇ ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ। ਵਿਰਲਾ ਮਨ ਨੂੰ ਸਮਝ ਆ ਰਹੀ ਹੈ, ਵਿਰਲਾ ਬਣਨ ਵਾਲੇ ਮਨ ਨੂੰ। ਬਾਹਰ ਹੁਕਮ ਨਾ ਕੋਏ। ਮੈਨੂੰ ਲਾਜ਼ ਆਫ ਨੇਚਰ ਦੇ ਅਗੇਂਸਟ ਨਹੀਂ ਜਾਣਾ ਚਾਹੀਦਾ। ਸਾਧ ਸੰਗਤ ਜੀ, ਇੱਕ ਲਾਜ਼ ਆਫ ਸਮਾਜ ਹੁੰਦੇ ਨੇ, ਇੱਕ ਲਾਜ਼ ਆਫ ਗਵਰਨਮੈਂਟ ਹੁੰਦੇ ਨੇ, ਇੱਕ ਲਾਜ਼ ਆਫ ਕਿਸੇ ਟੱਬਰ ਦਾ, ਕਿਸੇ ਬਰਾਦਰੀ ਦੇ ਲਾਜ਼ ਹੁੰਦੇ ਨੇ। ਲੋਕੀ ਇਹਨਾਂ ਤੱਕ ਸੀਮਿਤ ਰਹਿੰਦੇ ਨੇ, ਇਹਨਾਂ ਨੂੰ ਪਾਲਣਾ ਲੋਕੀ ਧਰਮ ਸਮਝਦੇ ਨੇ। ਪਰ ਲਾਜ਼ ਆਫ ਨੇਚਰ ਵਿੱਚ ਸਭ ਕੁਦਰਤ ਕੇ ਸਭ ਬੰਦੇ ਹੈ। ਲਾਜ਼ ਆਫ ਨੇਚਰ ਵਿੱਚ ਊਂਚ ਨੀਚ ਕੋਈ ਨਹੀਂ ਹੈ। ਲਾਜ਼ ਆਫ ਨੇਚਰ ਵਿੱਚ ਤੇਰ ਮੇਰ ਕੋਈ ਨਹੀਂ ਹੈ। ਲਾਜ਼ ਆਫ ਨੇਚਰ ਵਿੱਚ ਓਨਲੀ ਬਲੱਡ ਰਿਲੇਟਡ ਦਾ ਕੋਈ ਚੱਕਰ ਨਹੀਂ ਹੈ। ਲਾਜ਼ ਆਫ ਨੇਚਰ ਵਿੱਚ if something is accepted ਸਮਾਜ wise, may be not truth. ਸਮਾਜ ਤੇ ਕਹਿੰਦਾ ਵਿਧਵਾ ਦਾ ਵਿਆਹ ਹੀ ਨਹੀਂ ਹੋਣਾ ਚਾਹੀਦਾ। ਸਮਾਜ ਤੇ ਕਹਿੰਦਾ ਵਿਧਵਾ ਨੂੰ ਪਕੜ ਕੇ ਪਤੀ ਨਾਲ ਸਾੜ ਦਿਓ। ਸਮਾਜ ਤੇ ਬੜੀਆਂ ਗਲਤ ਗਲਤ ਗੱਲਾਂ ਕਰਦਾ ਹੈ। ਜਦੋਂ ਅਸੀਂ ਸਤਿਗੁਰ ਦੀ ਗੱਲ ਸੁਣਾਂਗੇ ਨਾ, ਤਾਂ ਸਤਿਗੁਰ ਦੇ ਦੇਸ਼ ਵਿੱਚ ਰਵਾਂਗੇ। ਸਤਿਗੁਰ ਦੀਆਂ ਗੱਲਾਂ ਵਰਸਿਸ ਸਮਾਜ। I don't ਮੀਨ ਅਸੀਂ ਸਮਾਜ ਇਗਨੋਰ ਕਰਨਾ ਹੈ। ਮੇਰੀ ਗੱਲ ਸਿਰਫ ਇੱਥੇ ਤੱਕ ਚੱਲ ਰਹੀ ਹੈ। ਕਈ ਲੋਕੀ ਘੜੀ ਦੇ ਬੜੇ ਮੁਹਤਾਜ ਹੁੰਦੇ ਨੇ, ਪਰ ਕਾਲ ਦੇ ਮੁਹਤਾਜ ਹੋ ਜਾਂਦੇ ਨੇ, ਅਕਾਲ ਦੇ ਨਹੀਂ ਹੋ ਪਾਉਂਦੇ ਨੇ। ਜਿਹੜੇ ਅਕਾਲ ਦੇ ਹੋ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਵਕਤ ਵਿਚਾਰੈ ਸੋ ਬੰਦਾ ਹੋਏ, ਨਾਟ ਘੜੀ ਵਿਚਾਰੈ ਸੋ ਬੰਦਾ ਹੋਏ। ਘੜੀ ਵਿਚਾਰ ਕੇ ਕਈ ਬੜੇ, ਮੈਂ ਬੜਾ ਪੰਕਚੁਅਲ ਹਾਂ, ਲੇਕਿਨ ਘਰ ਹੇਠ ਉਤਲੀ ਕਰ ਦਿੰਦੇ ਨੇ, ਮੇਰੀ ਟ੍ਰੇਨ ਛੁੱਟ ਜਾਏਗੀ, ਤੁਸੀਂ ਨਾਸ਼ਤਾ ਲੇਟ ਬਣਾਇਆ, ਘਰ ਟੇਬਲ ਪੁੱਠਾ ਕਰ ਜਾਂਦੇ ਨੇ। ਮੈਂ ਐਸੇ ਐਸੇ ਲੋਕਾਂ ਨੂੰ ਦੇਖਿਆ ਹੋਇਆ। ਇੱਕ ਹੁਕਮੀ ਸਦਾ ਭਵਾਈਐ, ਲੇਕਿਨ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁਝੈ। ਜਿਹੜਾ ਨਾਨਕ ਪਾਤਸ਼ਾਹ ਇੱਕ ਅਦਵੈਤ ਅਵਸਥਾ 'ਚ ਨਮਰਤਾ ਨਾਲ ਕਹਿ ਰਹੇ ਨੇ, ਓਏ ਮੇਰੇ ਮਨ, ਜੇ ਤੂੰ ਵੀ ਕੂੜਿਆਰ ਤੋਂ ਸਚਿਆਰ ਬਣਨਾ ਚਾਹੁੰਦਾ, ਜਦ ਕਿ ਹੀ ਵਾਸ ਆਲਰੇਡੀ ਸਚਿਆਰ। ਸਾਨੂੰ ਸਮਝਾਉਣ ਦਾ ਢੰਗ ਨਮਰਤਾ ਵਿੱਚ, ਬੜੀ ਨਮਰਤਾ ਵਿੱਚ ਕਹਿੰਦੇ ਨੇ ਨਾਨਕ ਹੁਕਮੈ ਜੇ ਬੁਝੈ, ਜਿਹਨੂੰ ਇਹ ਸਮਝ ਆਉਂਦਾ ਹੈ।
ਤਾਂ ਹਉਮੈ ਕਹੈ ਨਾ ਕੋਏ। ਫਿਰ ਉਹ ਆਪਣੇ ਮਨ ਕੀ ਮਤ ਦਾ ਹੁਕਮ ਨਹੀਂ ਚਲਾਉਂਦਾ, ਮਨ ਕੀ ਮਤ ਨੂੰ ਸਰੈਂਡਰ ਕਰ ਦਿੰਦਾ ਹੈ, ਮਨ ਕੀ ਮਤ ਸਮਰਪਣ ਕਰ ਦਿੰਦਾ ਹੈ। ਕੌਣ? ਜਿਹੜਾ ਮਨ ਕੀ ਮਤ ਵਾਲਾ ਮਨ ਸੀ ਨਾ, ਚਲਾ ਗਿਆ। ਇਹਦਾ ਮਤਲਬ ਇੱਕ ਸੈਂਟੈਂਸ ਮੈਂ ਬਣਾ ਰਿਹਾ ਸੀ ਕਿ ਰਾਤੀ ਜੇ ਅਸੀਂ ਸੌਂ ਜਾਈਏ, ਅਸੀਂ ਇੱਕ ਸੁਪਨਾ ਦੇਖਿਆ, ਸੁਪਨੇ ਵਿੱਚ ਹਵਾਈ ਪੁਲਾਓ ਬਣਾਏ ਜਾਂ ਸੁਪਨੇ ਵਿੱਚ ਕੋਈ ਡਰਾਵਨਾ ਸੁਪਨਾ ਦੇਖਿਆ ਜਾਂ ਕੁਝ ਵੀ ਦੇਖਿਆ, ਸਵੇਰੇ ਉੱਠ ਕੇ ਕਹਿੰਦੇ ਅਰੇ ਕੁਝ ਵੀ ਨਹੀਂ ਹੁਆ। ਉਸ ਵੇਲੇ ਜਦੋਂ ਅਸੀਂ ਕਹਿੰਦੇ ਨਾ ਹਾਂ ਸੁਪਨਾ ਝੂਠ ਸੀ, ਜਿਹੜਾ ਸਾਡਾ ਉਸ ਵੇਲੇ ਜਾਗਦਾ ਮਨ ਕਹਿੰਦਾ ਨਾ ਰਾਤੀ ਸੁਪਨਾ ਝੂਠ ਸੀ, ਇਹ ਜਾਗਦਾ ਮਨ ਪਤਾ ਕੀ ਹੈ? ਰੱਬ ਜੀ ਨੇ। ਇੱਕ ਜਾਗਦਾ ਮਨ ਮੇਰੀ ਕੌਨਸ਼ੀਅੰਸ ਦੀ ਅਵਸਥਾ ਹੈ, ਇਹਨੂੰ ਆਤਮਾ ਕਹਿੰਦੇ ਨੇ। ਇਹ ਜਾਗਿਆ ਮਨ ਹੀ ਨਿਰੰਜਨ ਹੋਏਗਾ, ਇਹ ਜਾਗਿਆ ਮਨ ਹੀ ਕੁਆਰੀ ਕਾਇਆ ਬਣਦਾ ਹੈ। ਜਾਗਿਆ ਹੋਇਆ ਮਨ ਕਹਿੰਦਾ ਸੁਪਨਾ ਝੂਠ ਥਾ। ਅੱਛਾ ਸੁਪਨਾ ਦੇਖਾ ਕਿੰਨੇ ਸੀ? ਮੇਰੇ ਮਨ ਨੇ। ਅੱਛਾ ਸੁਪਨਾ ਵੀ ਗਿਆ, ਮਨ ਵੀ ਗਿਆ, ਲਓ ਜੀ ਲਓ, ਸੁਪਨਾ ਵੀ ਝੂਠ ਸੀ, ਸੁਪਨਾ ਦੇਖਣ ਵਾਲਾ ਵੀ ਝੂਠ ਸੀ, ਦੋਨੋਂ ਆਪਣਾ ਬੋਰੀ ਬਿਸਤਰਾ ਬਾਂਧ ਕੇ ਸ਼ੇਕ ਹੈਂਡ ਕਰਕੇ ਦੋਨੋਂ ਚਲੇ ਗਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹਿ ਨਾ ਕੋਈ। ਉਹ ਸੁਪਨਾ ਦੇਖਣ ਵਾਲਾ ਹਉਮੈ ਕਹਿਣ ਵਾਲਾ ਚਲਾ ਗਿਆ। ਥੋੜਾ ਜਿਹਾ ਬਾਰੀਕ ਹੈ ਲੇਕਿਨ ਬੜਾ ਸਿੰਪਲ ਹੈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ। ਜੋ ਸੁਪਨਾ ਨਹੀਂ ਦੇਖਦਾ ਉਹ ਐਲੀਵੇਟ ਹੋ ਗਿਆ, ਉਸਨੇ ਉਹ ਕਰਮ ਲਿਖ ਲਿਆ, ਉਹਦਾ ਉਹਦੀ ਇਹ ਸਾਰੀ ਮਤ ਛੁੱਟ ਗਈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹਿ ਨਾ ਕੋਏ। ਉਹਦੀ ਨਵੀਂ ਸ੍ਰਿਸ਼ਟੀ ਸਾਜੀ ਗਈ ਹੈ ਔਰ ਨਵੀਂ ਸ੍ਰਿਸ਼ਟੀ ਵਿੱਚ ਉਹਦੇ ਨਵੇਂ ਜੀ ਜੰਤ ਸਾਜੇ ਗਏ ਨੇ। ਪੁਰਾਣੀ ਸ੍ਰਿਸ਼ਟੀ ਵਿੱਚ ਉਹਦੇ ਕੋਲ ਨਾ ਸਿੰਮਲ ਰੁੱਖ ਦੇ ਪੇੜ ਹੁੰਦੇ ਸੀ, ਹੁਣ ਉਹਦੇ ਕੋਲ ਨਵਾਂ ਗੁਲਾਬ ਹੈ, ਹੁਣ ਉਹਦੇ ਕੋਲ ਫਲ ਦੇਣ ਵਾਲੇ ਕੀਮਤੀ ਪੇੜ ਹਨ। ਗੁਣ ਚੰਗਿਆਈਆਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਵਾਲੇ ਪੇੜ ਹਨ। ਹੁਣ ਦਿਖਾਵੇ ਵਾਲੇ ਪੇੜ ਨਹੀਂ ਰਹੇ ਉੱਚੇ ਉੱਚੇ। ਉਹਦੀ ਸਾਰੀ ਸ੍ਰਿਸ਼ਟੀ ਅੰਦਰ ਦੀ ਸਾਜ ਦਿੱਤੀ ਗਈ ਹੈ, ਨਵੀਂ ਬਨਸਪਤੀ ਬਣਾ ਦਿੱਤੀ ਗਈ ਹੈ, ਮੌਲੀ ਧਰਤੀ ਮੌਲਿਆ ਆਕਾਸ਼ ਕਰ ਦਿੱਤਾ ਗਿਆ ਹੈ, ਸਭ ਜਗ ਮੌਲਿਆ। ਬਾਹਰਲੀ ਦੀ ਨਹੀਂ ਗੱਲ ਚੱਲ ਰਹੀ। ਹੁਣ ਜਦੋਂ ਤੁਸੀਂ ਸ਼ਬਦ ਪੜ੍ਹੋਗੇ ਨਾ, ਹੋਲੀ ਕੀਨੀ ਸੰਤ ਸੇਵ, ਔਰ ਉਹਦੇ ਨਾਲ ਜਿਤਨੇ ਦੇਖ ਫੂਲ ਫੂਲ ਫੂਲੇ ਔਰ ਜਿਤਨੇ ਬਨਸਪਤੀ ਫੂਲੀ ਬਨ ਰਾਏ, ਸਭ ਕੁਝ ਉਹ, ਉਹ ਸਾਰੇ ਸ਼ਬਦ ਅੰਦਰ ਦੇ ਨੇ। ਪਾਰਜਾਤ ਰੁੱਖ ਅੰਦਰ ਦਾ ਲੱਗ ਗਿਆ।
ਨਵੀਂ ਸ੍ਰਿਸ਼ਟੀ ਸਾਜ ਦਿੱਤੀ ਗਈ। ਮਨ ਮੈਦਾਨ ਕਰ, ਟੋਏ ਟਿੱਬੇ ਲਾ, ਅੰਦਰ ਦੇ ਨਵੇਂ ਜੀ ਜੰਤ ਤਿਆਰ ਹੋ ਗਏ। ਹੁਣ ਅਸੀਂ ਅੱਜ ਇੱਥੋਂ ਅੱਗੇ ਵਧਾਂਗੇ ਆਪਣੀ ਨੈਕਸਟ ਪੌੜੀ ਵਿੱਚ। ਨੈਕਸਟ ਪੌੜੀ, ਪੌੜੀ ਪੜ੍ਹਨ ਤੋਂ ਪਹਿਲਾਂ ਫਿਰ ਸਵਾਲ ਕਰ ਲਈਏ। ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਕਿਵ ਕੂੜੈ ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ ਨਾਲ। ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ, ਕਿਵ ਸਚਿਆਰਾ, ਕਿਵ ਸਚਿਆਰਾ ਹੋਈਐ। ਜਿਹੜਾ ਮਨ ਇਹ ਤਾਂਘ ਰੱਖਦਾ ਹੈ ਸਚਿਆਰਾ ਮੈਂ ਕਿਵੇਂ ਬਣਾ, ਉਸ ਮਨ ਦਾ ਨਾਂ ਰੱਖਿਆ ਸੀ ਵਿਰਲਾ ਬਣਨ ਦੀ ਤਾਂਘ ਵਾਲਾ ਮਨ, ਵਿਰਲਾ ਮਨ। ਉਹ ਵਿਰਲਾ ਮਨ ਨੂੰ ਅਗਲੀ ਪੌੜੀ ਵਿੱਚ ਕੋ ਕਹਿੰਦੇ ਨੇ। ਗਾਵੇ ਕੁਤਾਣ ਹੋਵੇ ਕਿਸੈ ਤਾਣ, ਗਾਵੇ ਕੁਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਵੈ, ਗਾਵੇ ਕੋ ਵਿਦਿਆ ਵਿਖਮ ਵਿਚਾਰ,
ਗਾਵੇ ਕੋ ਵਿਦਿਆ ਵਿਖਮ ਵਿਚਾਰ,
ਗਾਵੇ ਕੋ ਜਾਪੈ ਦਿਸੈ ਦੂਰ,
ਗਾਵੇ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ। ਗਾਵੈ
ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ।
ਕਥ ਨਾ ਕਥੀ ਨਾ ਆਵੈ ਤੋਟ।
ਕਥਨਾ ਕਥੀ ਨਾ ਆਵੈ ਤੋਟ।
ਕਥ ਕਥ ਕਥੀ ਕੋਟੀ ਕੋਟ ਕੋਟ। ਕਥ ਕਥ ਕਥੀ
ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥੱਕ ਪਾਏ।
ਦੇਂਦਾ ਦੇ ਲੈਂਦੇ ਥੱਕ ਪਾਏ।
ਜੁਗਾ ਜੁਗੰਤਰ ਖਾਹੀ
ਖਾਏ। ਜੁਗਾ ਜੁਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਹ, ਹੁਕਮੀ ਹੁਕਮ ਚਲਾਏ ਰਾਹ।
ਹੁਕਮੀ ਹੁਕਮ ਚਲਾਏ ਰਾਹ, ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਵੇ ਪਰਵਾਹ, ਨਾਨਕ ਵਿਗਸੈ ਵੇ ਪਰਵਾਹ।
ਨਾਨਕ ਵਿਗਸੈ
ਵੇ ਪਰਵਾਹ, ਨਾਨਕ ਵਿਗਸੈ ਵੇ ਪਰਵਾਹ। ਕਦੋਂ ਕਦੋਂ ਬੇਪਰਵਾਹ ਹੋ ਜਾਂਦਾ? ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ ਨਾਲ। ਜਿਸ ਮਨ ਨੂੰ ਇਹ ਲਿਖਿਆ ਲੇਖਾ ਅੰਦਰ ਦਾ ਸਮਝ ਆ ਰਿਹਾ ਨਾ, ਉਹਦੇ ਵਾਸਤੇ ਗੱਲ ਚੱਲ ਰਹੀ ਹੈ ਅਗਲੀ ਪੌੜੀ ਵਿੱਚ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਜਿਸ ਕਿਸੇ ਨੂੰ ਰਜ਼ਾ ਵਾਲੀ ਗੱਲ ਸਮਝ ਆ ਜਾਂਦੀ ਹੈ, ਸਤਿਗੁਰ ਦੀ ਮੱਤ ਲੈ ਲੈਂਦਾ ਹੈ, ਸਤਿਗੁਰ ਦੀ ਮੱਤ ਦੇ ਬਲ ਨੂੰ ਤਾਣ ਕਹਿੰਦੇ ਹਨ। ਜਿਸ ਨੂੰ ਸਤਿਗੁਰ ਦਾ ਤਾਣ ਪ੍ਰਾਪਤ ਹੋ ਜਾਂਦਾ, ਉਹ ਸਤਿਗੁਰ ਦੇ ਤਾਣ ਨੂੰ ਗਾਉਂਦਾ ਹੈ। ਜਿਸ ਕੋਲ ਸਤਿਗੁਰ ਦਾ ਤਾਣ ਨਹੀਂ ਹੈ, ਉਹ ਮਨ ਕੀ ਮਤ ਦਾ ਤਾਣ ਗਾਉਂਦਾ। ਗਾਉਣਾ ਕੀ ਹੁੰਦਾ, ਗਾਵੈ ਕੀ ਹੁੰਦਾ, ਇਹ ਤਾਂ ਹੁਣ ਸਮਝਣਾ ਪਏਗਾ ਸਾਨੂੰ। First of all, we have to understand what is ਗਾਵੈ।
ਮੇਰੇ ਵੀਰ ਪਹਿਲਾਂ ਬਹੁਤ ਸੋਹਣਾ ਐਕਸਪਲੇਨ ਕਰ ਗਏ ਨੇ, ਵਾਜੇ ਤਬਲੇ ਨਾਲ ਗਾਉਣਾ ਗਾਉਣਾ ਨਹੀਂ ਹੁੰਦਾ। ਬਹੁਤ ਸਿੰਪਲ ਬਣਾਈਏ, ਬੜੀ ਕਾਮਨ। ਨਿੱਕੇ ਨਿੱਕੇ ਬੱਚਿਆਂ ਨੂੰ ਮੈਂ ਦੇਖਿਆ, ਉਹਨਾਂ ਦੀ ਮਾਂ ਮੈਨੂੰ ਕਹਿੰਦੀ ਹੈ, ਇਹਨੂੰ ਸਮਝਾਓ, ਇਹ ਹਰ ਵੇਲੇ ਟੀਵੀ ਦੇਖਦਾ ਰਹਿੰਦਾ, ਇਹਨੂੰ ਕ੍ਰਿਕਟ ਦਾ ਨਾ ਧੁਨ ਸਵਾਰ ਰਹਿੰਦੀ ਹੈ। ਨਿੱਕਾ ਜਿਹਾ ਬੱਚਾ ਕ੍ਰਿਕਟ। मैंने कहा, बेटा, आप क्या देखते हो? मेरे को तेंदुलकर का क्रिकेट का मैच देखना, मैं बड़ा होके तेंदुलकर बनूंगा। ਅੱਛਾ, ਜਦੋਂ ਬਚਪਨ ਤੋਂ ਮੈਂ ਇੱਕ ਚੀਜ਼ ਵੇਖਦਾ ਔਰ ਵੇਖ ਕੇ ਵੇਖ ਕੇ ਵੇਖ ਵੇਖ ਕੇ ਉਹ ਚੀਜ਼ ਮੈਨੂੰ ਪ੍ਰਾਪਤ ਕਰਨ ਤੇ ਦਿਲ ਕਰਦਾ ਹੈ, ਆਸਤਾ ਆਸਤਾ ਉਸ ਨੂੰ ਪ੍ਰਾਪਤ ਕਰਕੇ ਜਦੋਂ ਮੈਂ ਹਮੇਸ਼ਾ ਉਸ ਨੂੰ ਹੰਢਾਉਣਾ ਸ਼ੁਰੂ ਕਰ ਦਿੰਦਾ, ਮਤਲਬ ਉਹ ਡੇ ਵਨ ਤੋਂ ਉਹਦੀ ਧੁਨ ਮੈਨੂੰ ਸਵਾਰ ਸੀ, ਮੈਂ ਉਹਨੂੰ ਗਾਉਂਦਾ ਸੀ। ਬੱਚਾ ਨਿੱਕਾ ਬਾਰ-ਬਾਰ cricket, cricket ball, cricket ball, bat ball ਕਰਦਾ, ਬਾਰ-ਬਾਰ ਤੇਂਦੁਲਕਰ ਤੇਂਦੁਲਕਰ ਕਰਦਾ, ਉਹ ਗਾ ਰਿਹਾ ਹੈ, ਉਹਦਾ ਮਨ।